ਸ਼ਾਪ ਦੇ ਵਿੱਚ ਕਤਲ ਦੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੋ ਰਿਹਾ ਜਿਸ ਕਾਰਨ ਲੋਕਾਂ ਦਾ ਸਰੋਂ ਬਾਹਰ ਨਿਕਲਣਾ ਵੀ ਔਖਾ ਹੋਇਆ ਪਿਆ ਬੀਤੇ ਦਿਨੀ ਖੰਨਾਜ ਆਮਾਦੀ ਪਾਰਟੀ ਕਿਸਾਨ ਬਿੰਦ ਦੇ ਪ੍ਰਧਾਨ ਕਰਲੋਚਨ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਕਰਦੇ ਹੋਏ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਪਿੰਡ 'ਚ ਆਪਸੀ ਤਕਰਾਰ ਦੇ ਕਾਰਨ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਦਸਨ ਹੋ ਗਿਆ ਕਿ ਤਰਲੋਚਨ ਸਿੰਘ ਨੇ ਪਿਛਲੀ ਵਾਰ ਪਿੰਡ ਦੇ ਵਿੱਚ ਸਰਪੰਚ ਦੀ ਚੋਣ ਲੜੀ ਸੀ ਪਰ ਉਹ ਹਾਰ ਗਏ ਸਨ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤੇ ਉਹਨਾਂ ਵੱਲੋਂ ਪਾਰਟੀ ਦੇ ਕਿਸਾਨ ਵਿੰਗ ਦਾ ਪ੍ਰਧਾਨ ਵੀ ਉਹਨਾਂ ਨੂੰ ਬਣਾਇਆ ਗਿਆ ਸੀ ਚੋਣ ਲੜਨ ਲਈ ਵੀ ਤਿਆਰ ਹੋ ਗਿਆ ਸੀ ਪਰ ਇਸ ਤੋਂ ਪਹਿਲਾਂ ਹੀ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਗਿਆ ਇਹ ਲੱਗਿਆ ਕੋ ਪਤਾ ਨਹੀਂ ਨਹੀਂ ਵੀਰੇ ਕੁਝ ਨਹੀਂ ਪਤਾ ਲੱਗਿਆ ਇੱਕ ਹੋਇਆ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਤਾਂ ਜੀ ਐਂ ਕਹਿੰਦੇ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਉਹ ਗਿਰੇ ਪਏ ਨੇ ਜੀ ਵੀ ਅਸੀਂ ਜਾ ਕੇ ਦੇਖਿਆ ਜੀ ਅਸੀਂ ਲਿਆਦੇ ਹੋਰੇ ਤab ਪਹਿਲੀ ਫੂਕ ਖਤਮ ਸੀ ਜੀ ਮੇਰੇ ਸਿਰ 'ਚ ਗੋਲੀ ਲੱਗ ਰਹੀ ਬਾਕੀ ਪੋਸਟ ਮਾਰਟ ਦੇ ਦੇਖੋ ਜੀ ਕੀ ਪਤਾ ਲੱਗਦਾ ਜੀ ਕਿ ਲੱਗਦਾ ਕਿਸੇ ਬੰਦੇ ਨਾਲ ਸ਼ੱਤ ਹੋਈ ਨਹੀਂ ਨਹੀਂ ਵੀ ਜੀ ਕਿੱਥੇ ਦਾ ਵਾਕਿਆ ਕਿੱਥੇ ਰਹਾ ਹੈ ਫਿਰ ਇਕਲਾ ਹੀ ਤਾਂ ਹੀ ਹੈ ਵੀਰੇਾਰੇ ਕਿੰਨੇ ਜਖਮ ਵਗੈਰਾ ਕਿੰਨੇ ਗੋਲ ਲੱਗੇ ਕੋ ਲੱਗੇ ਪਤਾ ਜੀ ਵੀ ਤਾਂ 1-2 ਸਿਰ 'ਚ ਨੇ ਜਖਮ ਇੱਕ ਢਿੱਡ 'ਚ ਹੈ ਜੀ ਵਿਕਰਮ ਪਹਿਲਾਂ ਵੀ ਕਹਿ ਰਿਹਾ ਕਿ ਇਸ ਦੇ ਪੰਚੀਸ ਵੀ ਹੈ ਪਹਿਲਾਂ ਇਲੈਕਸ਼ਨ ਮੜੀ ਜੀ ਲੱਗਦਾ ਫਿਰੰਜੇ ਸੋਚ ਸਕਦੀ ਹੈ ਜੀ ਦੇ ਕੋ ਵੀਰੇ ਹੋ ਕਿਸੇ ਦੇ ਮਨ ਦਾ ਕੁਝ ਨਹੀਂ ਕਹਿ ਸਕਦੇ ਜੀ ਕਿਸੇ ਦੇ ਮਨ ਚ ਕੀ ਆ ਮੰਗ ਕੀ ਕਰਦੇ ਆ ਕੋਸਤ ਨਹੀਂ ਦੇ ਕੋਈ ਹੋਰ ਮੰਗ ਤਾਂ ਵੀ ਇਹ ਹੀ ਹੈ ਕਿ ਮੇਰਾ ਬਾਪ ਦਾ ਮੁੰਡਾ ਨਹੀਂ ਵੀਰੇ ਵੀਰੇ ਕਦੇ ਕਿਸੇ ਦਾ ਮਾੜਾ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਦੇ ਵੀ ਕਿਸੇ ਦਾ ਪਤਾ ਨਹੀਂ ਵੀਰੇ ਕਿਹਨੇ ਕੀ ਆਪਦੀ ਰੰਜਿਸ਼ ਕੱਢੀ ਆ ਕੀ ਲੱਖਾਂ ਵਿੱਚ ਇਹ ਉਥੇ ਰਸਤੇ ਦੇ ਵਿੱਚ ਉਹਨਾਂ ਦੇ ਬੁੜੀਆਂ ਮਾਰ ਕੇ ਹੰਡਾ ਲਿਆ ਇਹ ਇਨਫਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਖੰਡਾ ਦੇ ਵਿੱਚ ਰਜਿਸਟਰ ਕੀਤਾ ਗਿਆ ਮੌਕਾ ਦੇਖਣ ਤੋਂ ਬਾਅਦ ਉੱਥੇ ਫੋਰੈਂਸਿਕ ਅਫਸਰ ਨਹੀਂ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੁਬਤੀ ਸੁਬੰਧਾ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਤਫ਼ਤੀਸ਼ ਸ਼ੁਰੂ ਕੀਤੀ ਜਾ ਸਕੇ ਇਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕੱਦਮੇ ਦੇ ਵਿੱਚ ਜੋ ਮੇਨ ਦੋਸ਼ੀ ਹਨ ਜਿਨ੍ਹਾਂ ਨੇ ਮੌਕੇ ਤੇ ਦੁਨੀਆ ਚਲਾਈਆਂ ਤੇ ਕਲੋਚਨ ਸਿੱਧਿ ਹੋ ਗਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ ਮੈਨੂੰ ਕੀ ਕਾਰਨ ਸੀਗਾ ਜਿਹੜਾ ਉਹਨੇ ਜਿਹੜਾ ਮਰਡ ਕੀਤਾ ਹੈ ਕਿ ਹੁਣ ਤੱਕ ਦੀ ਕੁਝ ਕੁ ਵਿੱਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ ਵਾਲੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪ ਸੇ ਪਿੰਡ ਦੇ ਵਿੱਚ ਕੋਈ ਆਦੀ ਰੰਜਿਸ਼ਬਾਜ਼ੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਜਾਣਾ ਚਾਹੇ ਸੀ ਤਾਂ ਉਹਨਾਂ ਨੇ ਇਸ ਵਾਰਤਾਂ ਨੂੰ ਪਤਾ ਲੱਗ ਗਿਆ ਮੈਂ ਜਿਹ ਪ੍ਰੈਨਸ ਦੀ ਬਾਤ ਉਹਨਾਂ ਦੇ ਮਨ ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਬੱਚਾ ਸੀਗੀ ਆਪਣੀ ਦੁਸ਼ਮਨੀ ਨੂੰ ਪੂਰਾ ਕਰ ਦਿੱਤੇ ਉਹਨਾਂ ਨੂੰ ਕਾਲਜ ਨਹੀਂ ਮੌਕਾ ਮਿਲਿਆ ਤੇ ਉਹਨਾਂ ਨੇ ਸਵਾਰਦਾਤ ਨੂੰ ਜਾਂਚ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਨੂੰ ਆਪਣੀ ਨਾਮ ਤੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਦੇ ਦੋਸ਼ੀ ਹੈ ਜੋ ਪੀ ਮੌਕੇ ਤੇ ਸਿਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਟਾਰ ਕੀਤਾ ਕੋਈ ਪੋਲੀਟিক্যাল ਇਸ਼ੂ ਤਾਂ ਨਹੀਂ ਸੀ ਮੈਂ ਕੋਈ ਇਲੈਕਸ਼ਨ ਨੂੰ ਲੈ ਕੇ ਆਉਣ ਦਾ ਟਾਈਮ ਦੇ ਵਿੱਚ ਅਜੇ ਤੱਕ ਸਾਈਟ ਦੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸੋ ਅਜੇ ਇਸ ਤੇ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸੇ ਤੁਹਾਡੇ ਵਿੱਚ ਮੈਨੂੰ ਲੱਗਦਾ ਕਿ ਕਿੰਨੇ ਲੋਕ ਸ਼ਾਮਿਲ ਨੇ ਸਵਾਰਦਾਤ ਦੇ ਵਿੱਚ ਜੋ ਬਦਈ ਮਕਦਮਾ ਨੇ ਵਰਤਕ ਦੇ بیٹے ਵੱਲੋਂ ਜੋ ਐਫਆਈਆਰ ਦਰਜ ਹੋਇਆ ਉਹਨਾਂ ਨੇ ਇਸ ਦੇ ਵਿੱਚ ਤਿੰਨ ਦੋਸ਼ੀਆਂ ਤੇ ਐਫਆਈਆਰ ਰਜਿਸਟਰ ਕਰਾਈ। ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਇਗਜ਼ਾਮਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵਿਡੈਂਸ ਵਿੱਚ ਕੁਝ ਆਏਗਾ ਜਾਂ ਪੌਜ਼ ਦੇ ਵਿੱਚ ਅੱਗੇ ਕਰਦੇ ਹਾਂ। ਬਾਕੀ ਦੇ ਕੀ ਇਲਜ਼ਾਮ ਲਗਾਏ ਜਾਣਗੇ ਕੀ ਇਹ ਕਾਲਮ ਨੇ ਆਪਣੇ ਕੰਪਲੀਟ ਪੇਚੇ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਟ ਹੋਗੇ ਇਸ ਮਰਦ ਤੋਂ ਅਪਰਾਧ ਤਫਤੀਸ਼ ਕਰ ਰਹੇ ਹੈ ਤੇ ਆਪਾਂ ਜਿਵੇਂ ਵੀ ਸਾਹਮਣੇ ਆਏ ਸਾਰੀ ਚੀਜ਼ ਖੋਲੋਗੇ ਪੁਰਾਣਾ ਕੋ ਕ੍ਰਿਮੀਨਲ ਰਿਕਾਰਡ ਹੈ ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਤੋਂ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਆਂ ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਾਤ ਹੈਗੀ ਹੈ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰਦੇ ਜਿਵੇਂ ਵੀ ਜੋ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਬਿਤ ਆਈਆਂ ਆਪਾਂ ਨਾਲ ਦੇਣਾ ਸ਼ੁਰੂ ਕਰਨਾ ਛੇ ਜਿਹੜੇ ਕੋਰਸ ਦਿੱਤਾ ਜਿਹੜੇ ਪ੍ਰੈਕਟੀਕਲ ਬੈਕ ਨਹੀਂ ਜੀ ਇਸ ਇਸ ਦੇ ਵਿੱਚ ਵੀ ਦੇਖਿਆ ਤੇ ਵੈਪਨ ਜਿਹੜਾ ਲਾਇਸੈਂਸੀ ਹੈ ਜੀ ਮੈਮ ਹਾਂ ਜੀ ਵੈਪਨ ਤੇ ਰਾਉਂਡ ਕਿਸੇ ਪੁਛਦੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕੇ ਉਹ ਨਾਦਾ ਲਾਇਸੈਂਸਿੰਗ ਕਰਤ ਹੈਗਾ ਤੇ ਉਥੇ ਮੌਕੇ ਤੇ ਜੋ ਟ੍ਰੈਨੀਆਂ ਚਾਰੰਗ ਜੋ ਚਲੇ ਹੈ ਸਾਡੇ ਤੋਂ ਜੋ ਕੋਲ ਬਣਾਵਾਂਗੇ ਤੇ ਵਸੀ ਕੋਲ ਗਈ ਲੈ ਦਿੱਤੇ ਤੇ ਉਹਨਾਂ ਦਾ ਵੀ ਅਗੇ ਫ੍ਰੈਂਸੀ ਦਾ ਅਣੂ ਭਈ ਸੀਸੀਟੀਵੀ ਸਾਹਮਣੇ ਹੈ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਬਰਦਸਤ ਕੰਸਪੈਕ ਅਸੀਂ ਕਰ ਰਹੇ ਹਾਂ ਤਫਤੀਸ਼ ਤੁਹਾਨੂੰ ਮਨ ਦੀ ਜਿਹੜੀ ਡਿਟੇਲ ਹੈ ਜੀ ਪਰਚੀ ਜਿਹੜੀ ਸਾਰਾ ਮਲ ਗਈਆਂ ਨੇ ਅਬ ਪ੍ਰੈਸ ਨੋਟ ਤੁਹਾਨੂੰ ਦੇਸ਼ ਹੈ ਜੀ ਪਲੀਜ਼ ਮਰਾ ਜੇ ਬੁਲਾਕਾ ਅਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰਰ ਦੀ ਤੇ ਕਾਂਸਪਰੇਸੀ ਜੋ ਡੀਐਨਏ ਦੀ ਨਿਬੇੜਾ ਆਵਾ 100 ਦਿਨ ਅਤੇ ਕਾਟ ਦੋ ਪੀ ਐਨ ਐਸ ਦੇ ਵਿੱਚ ਤੇ ਆਰ ਜ਼ੈਡ ਦੇ ਵਿੱਚ ਵੀ ਬਸ ਬਸ ਬੋਰਡ ਫਾਰਮ ਲਵਾ ਕੇ ਮਾਡਲ ਐਡ ਅੱਪ ਕੀ ਅਜੇ ਨਹੀਂ ਕੀ